3386 ਹੈ, ਇੱਕ ਗੱਟਾ ਡੀਏਪੀ ਪਾਓ, ਤਿੰਨ ਗੱਟੇ ਯੂਰੀਆ ਤੇ ਵਧੀਆ ਝਾੜ ਦੇ ਜਾਂਦੀ ਹੈ।
ਠੀਕ ਹੈ। ਯੂਰੀਆ ਪਾਓ।
327 ਦਾ ਪਿਛਲੇ ਸਾਲ ਝਾੜ ਇੰਨਾ ਕੁ ਆ ਗਿਆ, ਕਹਿੰਦੇ ਵੀ ਨਾ ਇੰਨਾ ਝਾੜ ਆ ਹੀ ਨਹੀਂ ਸਕਦਾ ਹੁਣ।
ਗੱਲ ਹੈ। ਆ ਹੀ ਨਹੀਂ ਸਕਦਾ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਪਹੁੰਚੇ ਮੈਂ ਰਣਜੀਤ ਸੀਡ ਫਾਰਮ, ਪਿੰਡ ਨੰਗਲ ਢਾਣੀ, ਤਹਿਸੀਲ ਰਤੀਆ ਤੇ ਫਤਿਹਾਬਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣੀ ਲੋਕੇਸ਼ਨ ਦੱਸ ਦਿਓ ਜੀ।
ਕਿਸਾਨ ਵੀਰੋ, ਪਿੰਡ ਮੇਰਾ ਨੰਗਲ ਢਾਣੀ ਹੈ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ ਹੈ। ਇਹ ਲੋਕੇਸ਼ਨ ਜਿਹੜੀ ਆਪਣੀ ਰਤੀਏ ਤੋਂ ਜਿਹੜਾ ਪਿਲਸੀਆਂ ਨੂੰ ਰੋਡ ਜਾਂਦਾ ਝਨੀਰ ਨੂੰ, ਰਤੀਏ ਤੋਂ 12 ਕਿਲੋਮੀਟਰ ਹੈ, ਝਨੀਰ ਤੋਂ 18 ਕਿਲੋਮੀਟਰ ਹੈ, ਮਾਨਸਾ ਤੋਂ ਜਿਹੜਾ ਆਪਣਾ ਪਿੰਡ 35 ਕਿਲੋਮੀਟਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਅੱਜ ਕੱਲ੍ਹ ਨਾ ਕਣਕਾਂ ਵਾਹਵਾ ਚੱਲ ਰਹੀਆਂ ਜੀ, ਤੇ ਲੋਕ ਉਲਝੇ ਪਏ ਵੀ ਆਪਾਂ ਕਿਹੜੀ ਬੀਜੀਏ, ਕਿਵੇਂ HD 3386 ਹੋ ਗਈ ਜੀ, HD 3406, DW 327, DW ਕਿਵੇਂ 222 ਹੋ ਗਿਆ, 71 72 ਹੋ ਗਈਆਂ ਜੀ ਉਹਨਾਂ ਦੀਆਂ, ਕਿਵੇਂ 826 ਹੋ ਗਈ ਪੰਜਾਬ ਯੂਨੀਵਰਸਿਟੀ ਦੀ।
ਹਾਂਜੀ। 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 ਹਾਂਜੀ।
ਇਹਨਾਂ ਬਾਰੇ ਦੱਸੋ ਜੀ ਜਾਣਕਾਰੀ।
ਦੇਖੋ ਜੀ, ਕਣਕਾਂ ਸਾਡੇ ਵਿਗਿਆਨਿਕਾਂ ਦੀ ਜਿਹੜੀ ਖੋਜ ਹੈ ਉਹ ਨਵੀਆਂ ਕਣਕਾਂ ਤੇ ਵੀ ਚੱਲ ਰਹੀ ਹੈ, ਔਰ ਜਿਹੜੀ ਖੋਜ ਸਾਡੇ ਵਿਗਿਆਨਿਕਾਂ ਨੇ ਕਰੀ ਹੈ, ਬਹੁਤ ਵਧੀਆ ਖੋਜ ਨਵੀਆਂ ਕਿਸਮਾਂ ਤੇ ਕਰੀ ਹੈ, ਜਿਵੇਂ ਕਿ 826 ਹੈ, 327 ਹੈ, 222, 187, ਉਸ ਤੋਂ ਬਾਅਦ ਆ ਜਾਂਦਾ ਜੀ 371, 72 ਔਰ 3386 ਹੋ ਗਈ, 3385 ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਹਾਂਜੀ।
ਔਰ PAU ਨੇ ਇੱਕ ਨਵੀਂ ਵੈਰਾਈਟੀ ਹੋਰ ਲਾਂਚ ਕੀਤੀ 872।
ਠੀਕ ਹੈ ਜੀ।
ਇਹ ਜਿਹੜੀਆਂ ਕਈ ਕਿਸਮਾਂ ਹੁੰਦੀਆਂ ਨੇ, ਬਾਇਓ ਫੋਰਟੀਫਾਈ ਵੈਰਾਈਟੀਆਂ ਹੁੰਦੀਆਂ, ਜਿਨ੍ਹਾਂ ਨੂੰ ਕਿ ਆਪਾਂ ਜ਼ਿਆਦਾ ਖੁਰਾਕ ਦੇ ਕੇ ਜ਼ਿਆਦਾ ਪੈਦਾਵਾਰ ਲੈ ਸਕਦੇ ਹਾਂ।
ਪੈਦਾ ਲੈ ਸਕਦੇ ਹਾਂ। ਹਾਂਜੀ।
ਹਾਂਜੀ, ਤੇ ਕਈ ਨਾਰਮਲ ਖਾਦ ਤੇ ਹੀ ਓਨੀ ਪੈਦਾਵਾਰ, ਜਿਵੇਂ 3386 ਹੈ, ਇੱਕ ਗੱਟਾ ਡੀਏਪੀ ਪਾਓ, ਤਿੰਨ ਗੱਟੇ ਯੂਰੀਆ ਤੇ ਵਧੀਆ ਝਾੜ ਦੇ ਜਾਂਦੀ ਹੈ।
ਠੀਕ ਹੈ। ਯੂਰੀਆ ਪਾਓ। ਠੀਕ ਹੈ। ਕਿਹੜੀ HD 3386 ਹੈ ਜੀ, ਇਹਦਾ ਝਾੜ ਦੱਸ ਦਿਓ ਜੀ ਕਿਵੇਂ ਆ।
ਹਾਂਜੀ। ਹਾਂਜੀ। ਦੇਖੋ ਜੀ, HD 3386 ਨੇ ਪਿਛਲੇ ਸਾਲ ਜਿਹੜਾ ਕਿ ਝਾੜ ਕਈ ਕਈ ਕਿੱਲਿਆਂ 'ਚ ਇੰਨਾ ਕੁ ਝਾੜ ਦਿੱਤਾ ਹੈ ਕਿ ਆਪਾਂ ਵੀਡੀਓ ਦੇ ਵਿੱਚ ਕਹਿ ਹੀ ਨਹੀਂ ਸਕਦੇ, ਕਿਉਂਕਿ ਕਿਸਾਨ ਵੀਡੀਓ ਦੇਖ ਰਿਹਾ, ਕਿਸਾਨ ਨੇ ਕਹਿਣਾ ਯਾਰ ਬਾਈ ਤਾਂ ਫੁੱਦੂ ਖਿੱਚੀ ਜਾਂਦੇ ਨੇ।
ਕਹਿ ਨਹੀਂ ਸਕਦੇ। ਠੀਕ ਹੈ ਜੀ। ਹਾਂਜੀ। ਸਹੀ ਗੱਲ ਹੈ।
ਕਿਉਂਕਿ ਹੁਣ ਜਿਵੇਂ 27 ਦਾ ਹੈ, 327 ਦਾ ਪਿਛਲੇ ਸਾਲ ਝਾੜ ਇੰਨਾ ਕੁ ਆ ਗਿਆ ਕਿ ਲੋਕਾਂ ਨੇ ਵੀਡੀਓ ਜਦੋਂ ਪਾਈਆਂ ਤਾਂ ਲੋਕਾਂ ਨੇ ਉਹਨਾਂ ਨੂੰ, ਕਿਸਾਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਹਾਂਜੀ। ਸਹੀ ਗੱਲ ਹੈ।
ਕਹਿੰਦੇ ਵੀ ਨਾ ਇੰਨਾ ਝਾੜ ਆ ਹੀ ਨਹੀਂ ਸਕਦਾ, 2967 ਵਧੀਆ ਹੈ, ਫਲਾਣੀ ਵਧੀਆ ਹੈ, 3086 ਤੋਂ ਉੱਤੇ ਕੋਈ ਨਹੀਂ।
ਆ ਹੀ ਨਹੀਂ ਸਕਦਾ। ਹਾਂਜੀ।
ਲੇਕਿਨ ਵਿਗਿਆਨਿਕ, ਉਹੀ ਵਿਗਿਆਨਿਕ ਜਦੋਂ ਇੱਕ ਪਹਿਲਾਂ ਆਪਦੀ ਪੁਰਾਣੀ ਵੈਰਾਈਟੀ ਤਿਆਰ ਕਰਦਾ ਹੈ, ਉਸ ਤੋਂ ਬਾਅਦ ਕੋਈ ਨਵੀਂ ਵੈਰਾਈਟੀ ਤਿਆਰ ਕਰਦਾ, ਤਾਂ ਉਸ ਦੇ ਵਿੱਚ ਕੋਈ ਗੁਣ ਹੋਵੇਗਾ ਤਾਂ ਹੀ ਉਹਨੂੰ ਲੈ ਕੇ ਆਉਂਦਾ।
ਠੀਕ ਹੈ ਜੀ।
ਜੇ ਅਗਰ ਉਹਦੀ ਪੁਰਾਣੀ ਵੈਰਾਈਟੀ ਵਧੀਆ ਤਾਂ ਉਹ ਨਵੀਂ ਵੈਰਾਈਟੀ ਕਿਉਂ ਲਾਂਚ ਕਰੇਗਾ?
ਤਾਂਹੀਓ ਲੈ ਕੇ ਆਏ। ਸਹੀ ਗੱਲ ਹੈ। ਜੋ ਤੋਂ ਚੰਗਾ ਝਾੜ ਦੇ ਤਾਂ ਹੀ ਲਾਂਚ।
ਹਾਂਜੀ। ਹਾਂ, ਕੁੱਲ ਮਿਲਾ ਕੇ ਇਹ ਹੁੰਦਾ ਹੈ ਕਿ ਮੌਸਮ ਤੇ ਡਿਪੈਂਡ ਹੁੰਦੇ ਨੇ ਝਾੜ, ਔਰ ਬਿਮਾਰੀਆਂ ਨਾ ਆਉਣ ਕਣਕਾਂ ਦੇ ਵਿੱਚ।
ਠੀਕ ਹੈ ਜੀ।
ਇੱਕ ਜਿਹੜੀਆਂ ਨਵੀਆਂ ਵੈਰਾਈਟੀਆਂ ਨੇ ਇਹਨਾਂ ਦੇ ਵਿੱਚ ਇਹ ਬਹੁਤ ਫਰਕ ਹੈ ਕਿ ਬਿਮਾਰੀਆਂ ਨਹੀਂ ਆਉਂਦੀਆਂ।
ਠੀਕ ਹੈ।
ਹਾਂਜੀ।
ਤੇ ਇਹਦਾ ਕੱਦ ਕਿੰਨਾ ਕੁ ਹੈ ਜੀ 3386 ਦਾ?
ਜਿਹੜੀ HD 3386 ਦਾ ਕੱਦ ਹੈ ਜੀ, ਆਪਣੀ ਪੁਰਾਣੀ ਵੈਰਾਈਟੀ HD 3086 ਹੈ, ਉਹਦੇ ਜਿੰਨਾ ਕੱਦ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬੱਲੀ ਦਾ ਸਾਈਜ਼ ਥੋੜਾ ਜਿਹਾ ਵੱਡਾ ਹੈ, ਦਾਣੇ ਦਾ ਆਕਾਰ ਮੋਟਾ ਹੈ, ਦਾਣਾ ਵੀ ਪੂਰਾ ਪੂਰਾ ਗਰਮੀ ਸਹਿਣ ਕਰਨ ਵਾਲੀ ਬੱਲੀ ਹੈ ਇਹਦੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਔਰ ਇਸ ਦਾ ਜਿਹੜਾ ਬਿਮਾਰੀਆਂ ਇਸ ਦੇ ਵਿੱਚ ਜਿਵੇਂ ਪੀਲੀ ਕੁੰਗੀ, ਭੂਰੀ ਕੁੰਗੀ ਔਰ ਕਰਨਾਲ ਬੰਟ ਜਾਂ ਗਲੂਮ ਬਲੋਚ, ਇਹ ਜਿਹੜੀਆਂ ਬਿਮਾਰੀਆਂ ਇਸ ਕਣਕ ਦੇ ਵਿੱਚ ਨਹੀਂ ਆਉਂਦੀਆਂ।
ਠੀਕ ਹੈ ਜੀ। ਸਹਿਣਸ਼ੀਲਤਾ ਜੀ ਇਹਨੂੰ ਮਤਲਬ।
ਹਾਂ, ਬਿਲਕੁਲ, ਗਰਮੀ ਨੂੰ ਬਹੁਤ ਸਹਿਣਸ਼ੀਲ ਕਰਦੀ ਹੈ ਇਹ।
ਠੀਕ ਹੈ, ਇਹਨੂੰ ਆਪਾਂ ਕਿਹੜੀ ਮਿੱਟੀ 'ਚ ਬੀਜ ਸਕਦੇ, ਡਾਕਰ ਵਾਹਣ ਕਿਵੇਂ, ਰੇਤਲੇ?
ਹਾਂਜੀ, ਦੇਖੋ, ਮੈਂ ਕਿਸਾਨ ਵੀਰਾਂ ਦੀ ਜਾਣਕਾਰੀ ਲਈ ਇੱਕ ਦੱਸਦਾ ਕਿ ਕਣਕ ਇੱਕ ਐਸੀ ਕਿਸਮ ਹੁੰਦੀ ਹੈ, ਕਣਕ ਦੀ ਬਿਜਾਈ ਕਦੇ ਵੀ ਕਿਸੇ ਵੀ, ਕਈ ਹੁਣ ਕਿਸਾਨ ਵੀਰ ਕਹਿ ਦਿੰਦੇ ਨੇ ਵੀ ਸਾਡੀ ਡਾਕਟਰ ਵਾਹਣ ਹੈ, ਸਾਡਾ ਰੇਤਲੀ ਪੈਲੀ ਹੈ, ਸਾਡੀ ਫਲਾਣੀ ਮਿੱਟੀ ਹੈ, ਫਲਾਣੀ ਮਿੱਟੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੇਖੋ ਕਿਸਾਨ ਵੀਰੋ, ਇੱਕ ਚੀਜ਼ ਨੋਟ ਰੱਖਣਾ, ਤੁਸੀਂ ਕਦੇ ਵੀ ਕਿਤੋਂ ਬੀਜ ਲੈਣਾ ਤਾਂ ਤੁਸੀਂ ਉਹਨਾਂ ਨੂੰ ਇਹ ਗੱਲ ਪੁੱਛਣੀ ਹੈ ਕਿ ਜਿਹੜੀ ਅਸੀਂ ਕਣਕ ਤੁਹਾਡੇ ਤੋਂ ਲੈ ਰਹੇ ਹਾਂ, ਕੀ ਇਹ ਪਾਣੀ ਨੂੰ ਸਹਿਨ ਕਰਦੀ ਹੈ ਕਿ ਨਹੀਂ ਕਰਦੀ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਤੁਹਾਡੀ ਰੇਤਲੀ ਮਿੱਟੀ ਹੈ, ਉਹਦੇ ਵਿੱਚ ਵੀ ਅਗਰ ਪਾਣੀ ਖੜਦਾ ਹੈ ਤਾਂ ਉਹ ਵੀ ਮੰਨ ਲਓ ਕਣਕ ਪੀਲੀ ਪੈਂਦੀ ਕਿ ਨਹੀਂ ਪੈਂਦੀ।
ਠੀਕ ਆ। ਪੀਲੀ ਪੈਂਦੀ ਹੈ ਜੀ, ਪੀਣੀ ਜੇ ਪਾਣੀ ਖੜ
ਠੀਕ ਹੈ, ਹੁਣ ਡਾਕਰਵਾਣ ਹੈ, ਉਹਦੇ ਵਿੱਚ ਪਾਣੀ ਖੜਦਾ ਤਾਂ ਬਾਈ ਜੀ ਕਣਕ ਪੀਲੀ ਪੈਣੀ ਹੈ।
ਪੈਣੀ ਪੈਣੀ ਹੈ।
ਠੀਕ ਹੈ, ਵੀ ਜਿਹੜੀ ਤੁਸੀਂ ਕਣਕ ਬੀਜ ਰਹੇ ਹੋ ਕੀ ਉਹ ਪੀਲੀ ਪੈਂਦੀ ਕਿ ਨਹੀਂ ਪੈਂਦੀ। ਜਿਵੇਂ ਹੁਣ 372 ਹੈ ਕਰਨਾਲ ਦੀ, ਇਹ ਪੀਲੀ ਨਹੀਂ ਪੈਂਦੀ।
ਠੀਕ ਹੈ ਜੀ। ਠੀਕ
826 ਹੈ, ਇਹ ਪੀਲੀ ਨਹੀਂ ਪੈਂਦੀ।
ਠੀਕ ਹੈ ਜੀ।
3386 ਹੈ, ਇਹ ਪੀਲੀ ਨਹੀਂ ਪੈਂਦੀ।
ਠੀਕ ਹੈ ਜੀ।
ਠੀਕ ਹੈ, ਇਹ 327 ਹੈ, ਇਹ ਵੀ ਪੀਲੀ ਨਹੀਂ ਪੈਂਦੀ।
ਠੀਕ ਹੈ।
ਇਸ ਤਰ੍ਹਾਂ ਦੀਆਂ ਕਣਕਾਂ ਜਿਹੜੀਆਂ ਕਿ ਕਣਕ ਦੇ ਵਿੱਚ ਖਾਸੀਅਤ ਇਹੀ ਹੁੰਦੀ ਹੈ ਕਿ ਉਹ ਪਾਣੀ ਨੂੰ ਸਹਿਨ ਕਰਦੀ ਹੈ ਕਿ ਨਹੀਂ ਕਰਦੀ।
ਠੀਕ ਹੈ।
ਹਾਂਜੀ
ਜਿਹੜੀ ਆਪਣੇ 3386 ਕਣਕ ਹੈ ਜੀ, ਇਹਦਾ ਆਪਾਂ ਨੂੰ ਇਹ ਦੱਸੋ ਵੀ ਸਹੀ ਕਿਵੇਂ, ਸਹੀ ਨਿਸ਼ਾਨੀ ਕਿਵੇਂ ਮਿਲੂ ਜੀ ਆਪਾਂ ਨੂੰ?
ਹਾਂਜੀ,
ਇੱਕ ਤੁਸੀਂ ਦੱਸੀ ਜਾਂਦੇ ਬੱਲੀਆਂ ਮੋਟੀਆਂ ਉਹ ਕਿਵੇਂ?
ਦੇਖੋ ਜੀ, ਹਾਂ, ਜਿਹੜੇ ਵੀ ਤੁਸੀਂ ਸੀਡ ਕੰਪਨੀ ਤੋਂ ਤੁਸੀਂ 3386 ਦਾ ਬੀਜ ਲਓਗੇ, ਉਹਦੇ ਵਿੱਚ ਨਾ ਮਿਕਸਿੰਗ ਟਾਈਪ ਦੀਆਂ ਨੇ ਇੱਕ ਮੋਟੀ ਬੱਲੀ ਆਵੇਗੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਉਹਨੂੰ ਆਪਾਂ ਅਸਲ 'ਚ ਤਾਂ ਮਿਕਸਿੰਗ ਹੀ ਕਵਾਂਗੇ। ਅਗਰ ਉਹ ਤੁਹਾਡੇ ਖੇਤ ਦੇ ਵਿੱਚ ਆਉਂਦੀ ਹੈ 3386 ਦੇ ਵਿੱਚ ਤਾਂ ਤੁਹਾਡਾ ਬੀਜ ਬਿਲਕੁਲ ਓਰੀਜਨਲ ਹੈ।
ਓਰੀਜਨਲ ਸਹੀ ਹੈ।
ਅਗਰ ਜੇ ਤੁਹਾਡੇ ਖੇਤ ਦੇ ਵਿੱਚ ਉਹ ਬੱਲੀਆਂ ਨਹੀਂ ਹੈਗੀਆਂ ਤਾਂ ਸਮਝ ਲਓ ਤੁਹਾਡਾ ਬੀਜ ਡੁਪਲੀਕੇਟ ਹੈ।
ਹਾਂਜੀ।
ਚਾਹੇ ਤੁਸੀਂ ਯੂਨੀਵਰਸਿਟੀ ਤੋਂ ਵੀ ਲੈ ਕੇ ਆਓ, ਉਹਦੇ ਵਿੱਚ ਵੀ ਮੋਟੀ ਬੱਲੀ ਜਿਹੜੀ ਉਹ ਆਵੇਗੀ।
ਠੀਕ ਹੈ ਜੀ। ਆ ਵੀ ਗਿਆ। ਠੀਕ ਹੈ ਜੀ।
ਹਾਂਜੀ
ਤੇ ਕਿਹੜੇ ਆਪਾਂ ਬੀਜ ਦਿੰਨੇ ਸਾਰੇ ਆਪਾਂ ਪੱਕੇ ਬਿੱਲ ਤੇ ਦਿੰਨੇ ਜਮਾ ਜੀ?
ਹਾਂਜੀ, ਬਿਲਕੁਲ। ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਵੀ ਅਸੀਂ ਬੀਜ ਦਿੰਨੇ ਆ ਪੱਕੇ ਬਿੱਲ ਤੇ ਦਿੰਨੇ ਆ।
ਠੀਕ ਹੈ ਜੀ।
ਮੈਂ ਇੱਕ ਜ਼ਿਮੀਂਦਾਰ ਆ, ਮੈਂ 2015 ਦੇ ਵਿੱਚ ਛੋਟੇ ਜਿਹੇ ਲੈਵਲ ਤੋਂ ਕੰਮ ਸਟਾਰਟ ਕੀਤਾ ਸੀ।
ਠੀਕ ਹੈ ਜੀ।
ਠੀਕ ਹੈ, ਤੁਹਾਡੇ ਜ਼ਿਮੀਂਦਾਰਾਂ ਦੇ ਸਹਿਯੋਗ ਦੇ ਨਾਲ ਹੀ ਅੱਜ ਆਪਾਂ ਇੱਥੇ ਪਹੁੰਚੇ ਆ ਇਸ ਮੁਕਾਮ ਤੇ।
ਠੀਕ ਹੈ ਜੀ।
ਔਰ ਇਹੀ ਸੋਚ ਹੈ ਮੇਰੀ ਕਿ ਵਧੀਆ ਆਪਾਂ ਦੇਖੋ ਹਰੇਕ ਬੰਦਾ ਪੈਸੇ ਲਈ ਕਰਦਾ।
ਠੀਕ ਹੈ ਜੀ।
ਠੀਕ ਹੈ, ਆਪਾਂ ਪੈਸਾ ਵੀ ਕਮਾਉਣਾ ਔਰ ਕੰਮ ਵੀ ਵਧੀਆ ਟੌਪ ਦਾ ਕਰਨਾ ਹੈ ਕਿ ਕਿਸਾਨਾਂ ਨਾਲ ਕਦੇ ਠੱਗੀ ਨਾ ਵੱਜੇ।
ਠੀਕ ਹੈ ਜੀ।
ਠੀਕ ਹੈ ਜੀ, ਜਿਵੇਂ ਸਾਡੇ ਕੋਲ ਕਿਸਾਨ ਵੀਰ ਕਹਿ ਦੇ ਵੀ ਸਾਨੂੰ 826 ਦਾ ਬੀਜ ਚਾਹੀਦਾ ਤਾਂ 826 ਮਿਲੂ, 327 ਦਾ ਮੰਗੇਗਾ 327, 3386 ਮੰਗੇਗਾ ਤਾਂ 3386 ਮਿਲੇਗੀ।
27 ਮਿੰਟ। ਠੀਕ ਹੈ।
ਇਹ ਨਹੀਂ ਹੈਗਾ ਕਿ ਉਹਨਾਂ ਨੂੰ ਹੋਰ ਬੀਜ ਦਈਏ, ਕਿਉਂਕਿ ਅਸੀਂ ਕੀ ਕਰਨਾ, ਅਸੀਂ ਯੂਨੀਵਰਸਿਟੀ ਦੇ ਵਿੱਚ ਖੁਦ ਆਪ ਜਾਣਾ, ਆਪ ਬੀਜ ਲੈ ਕੇ ਆਣਾ ਡਾਕਟਰਾਂ ਤੋਂ, MOU sign ਕਰਦੇ ਆ, ਪੈਸਾ ਲਾਉਂਦੇ ਆ ਬੀਜਾਂ ਤੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਆਪਦੇ ਖੇਤਾਂ ਦੇ ਵਿੱਚ ਜਾਂ ਆਪਦੇ ਜਿਵੇਂ ਮੰਨ ਲਓ ਮਿੱਤਰ ਹੁੰਦੇ ਨੇ, ਜਿਵੇਂ ਸਾਹਮਣੇ ਹੁਣ ਵੀਡੀਓ ਮਿੱਤਰ ਖੜਾ ਹੈ ਮੇਰਾ, ਠੀਕ ਹੈ, ਇਹਨਾਂ ਦੇ ਖੇਤਾਂ ਦੇ ਵਿੱਚ ਅਸੀਂ ਬਿਜਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਿਜਾਉਣ ਤੋਂ ਬਾਅਦ ਆਪ ਕਟਾਈ ਕਰਾ ਕੇ ਆਪਦੇ ਪਲਾਂਟ ਲੱਗੇ ਹੋਏ ਨੇ ਫੈਕਟਰੀ ਦੇ ਵਿੱਚ, ਆਪਦੇ ਪਲਾਂਟਾਂ ਦੇ ਵਿੱਚ ਆਪ ਗ੍ਰੇਡਿੰਗ ਕਰਕੇ ਤੇ ਆਪ ਹੀ ਪੈਕਿੰਗ ਕਰਵਾ ਕੇ ਆਪਦੀ ਕੰਪਨੀ ਦੇ ਵਿੱਚ ਹੀ ਵੇਚਣਾ, ਦੁਕਾਨਦਾਰ ਨੂੰ ਮਾਲ ਨਹੀਂ ਦੇਣਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ
ਕਿਹੜਾ ਆਪਾਂ ਬਾਈ ਤੁਸੀਂ ਆਪਣੇ ਖੇਤਾਂ 'ਚ ਗਏ ਤੇ ਬਿਜਾਉਣੇ ਆ ਜੀ ਜ਼ਿਮੀਂਦਾਰ, ਆਪਾਂ ਉਹਨਾਂ ਨਿਗਰਾਨੀ ਪੂਰੀ ਰੱਖਦੇ ਉਹਨਾਂ ਦੇ, ਗੇੜਾ ਸ਼ੇੜਾ ਮਾਰਦੇ ਜੀ।
ਹਾਂਜੀ, ਦੇਖੋ ਜੀ, ਅਸੀਂ ਚਾਹੇ 10 ਕਿਲੋਮੀਟਰ ਤੱਕ ਹੋਵੇ ਕੋਈ, ਠੀਕ ਹੈ, ਅਸੀਂ ਕਿਸਾਨ ਉਹ ਦੇਖਣਾ ਕਿ ਕਿਸਾਨ ਮਿਹਨਤ ਕਿੰਨੀ ਕੁ ਕਰਨ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੰਦੇ ਨੇ ਮਿਹਨਤ ਹੀ ਨਹੀਂ ਕਰਨੀ, ਉਸ ਕਿਸਾਨ ਦੇ ਆਪਾਂ ਬਿਜਾ ਕੇ ਫਿਰ ਕੀ ਕੱਢਾਂਗੇ? ਉਹਨੇ ਦੇਖ ਰੇਖ ਨਹੀਂ ਕਰਨੀ।
ਸਹੀ ਗੱਲ ਹੈ। ਨਹੀਂ ਕਰਨੀ।
ਜਿਹੜਾ ਕਿਸਾਨ ਆਪ ਦੇਖ ਰੇਖ ਕਰਦਾ, ਉਸ ਦੇ ਆਪਾਂ ਹੀ ਬਿਜਾਈ ਕਰਾਉਂਦੇ ਆ।
ਜੇ ਮੰਨੋ ਆਪਾਂ ਬੀਜ ਚੰਗਾ ਵਾਲਾ ਮਿਹਨਤ ਕਰੂਗਾ ਫੇਰ ਹੀ ਗਾਹਾਂ ਸੀਡ ਚੰਗਾ ਮਿਲੂ,
ਬਿਲਕੁਲ ਜੀ ਬਿਲਕੁਲ, ਅਗਰ ਚੰਗਾ ਬੀਜ ਹੋਵੇਗਾ, ਠੀਕ ਹੈ ਜੀ, ਤਾਂ ਚੰਗੀ ਪੈਦਾਵਾਰ ਆਵੇਗੀ। ਅਗਰ ਤੁਸੀਂ ਮਾੜਾ ਬੀਜ ਪਾਓਗੇ ਤਾਂ ਪੈਦਾਵਾਰ ਵੀ ਉਹ ਤੁਹਾਨੂੰ ਪਤਾ ਹੈ, ਮਾੜੇ ਕੰਮਾਂ ਦਾ ਤਾਂ ਮਾੜਾ ਨਤੀਜਾ ਫਿਰ।
ਤਾਂ ਚੰਗੀ ਆਵੇ। ਸਹੀ ਗੱਲ ਆ।
ਹਾਂਜੀ।
ਤੇ ਆਪਣੇ ਕੋਲੇ ਕਿਹੜੇ ਕਿਹੜੇ ਬੀਜ ਮਿਲ ਜਾਂਦੇ ਆ ਜੀ?
ਇਸ ਟਾਈਮ ਕਿਸਾਨ ਵੀਰੋ ਸਾਡੇ ਕੋਲ ਜਿਵੇਂ ਕਿ 303 ਹੈ, 3386 ਹੈ, 826 ਹੈ, 371 ਹੈ, 372 ਹੈ ਔਰ 872 ਵੀ ਸਾਡੇ ਕੋਲ ਇਸ ਟਾਈਮ ਥੋੜੀ ਜੀ ਮੌਜੂਦ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
872 ਵੀ ਕੁਝ ਕਿਸਾਨਾਂ ਨੂੰ ਅਸੀਂ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਕਿਸਾਨ ਵੀਰੋ, ਜਿਹੜਾ ਕਿਸਾਨ ਵੀਰ ਸਾਡੇ ਤੋਂ 3386 ਮੰਗਦਾ ਹੈ, ਉਹਨੂੰ 3386 ਹੀ ਬੀਜ ਮਿਲੇਗਾ।
ਠੀਕ ਹੈ ਜੀ।
ਇਹ ਨਹੀਂ ਵੀ ਕਿਸੇ ਉਹਨਾਂ ਨੂੰ ਮੰਗੇ 3386 ਤੇ ਹੋਰ ਬੀਜ ਮਿਲੇਗਾ ਨਾ, ਐਦਾਂ ਕਦੇ ਨਹੀਂ ਹੋਵੇਗਾ।
ਠੀਕ। ਠੀਕ।